ਹਾਂਜੀ ਜੀ, ਮਾਝੇ ਮਾਲਵੇ ਦੁਆਬੇ ਤੇ ਪੁਆਧ ਵਾਲੇ ਸਾਰੇ ਵੀਰਾਂ ਤੇ ਭੈਣਾਂ ਨੂੰ ਮੇਰੇ ਵੱਲੋਂ, ਯਾਨੀ ਕਿ Charanjit Singh johal ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੋ, ਅੱਜ ਗੱਲ ਕਰਾਂਗੇ ਜੀ ਆਪਾਂ ਅਰਥ ਸ਼ਾਸਤਰੀਆਂ ਦੇ ਦੱਸਣ ਦੇ ਮੁਤਾਬਕ ਜਿਹੜਾ ਕਹਿੰਦੇ ਨੇ ਕਿ ਅਣਦਿਸਦਾ ਪਾਣੀ, ਯਾਨੀ ਕਿ ਜਿਹੜਾ ਆਪਾਂ ਤੇ ਆਮ ਪਾਣੀ ਵਰਤਦੇ ਹਾਂ, ਤਕਰੀਬਨ ਸਾਨੂੰ ਪਤਾ ਹੀ ਆ ਕਿ ਆਪਾਂ ਕਿੰਨਾ ਪਾਣੀ ਵਰਤਦੇ ਹਾਂ, ਪਰ ਅਰਥ ਸ਼ਾਸਤਰੀਆਂ ਨੇ ਇੱਕ ਪਾਣੀ ਨੂੰ ਨਾਮ ਦਿੱਤਾ ਜੀ ਅਣਦਿਸਦਾ। ਯਾਨੀ ਕਿ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਜਿਹੜਾ ਯਾਰ ਸਾਨੂੰ ਪਤਾ ਨਹੀਂ ਹੁੰਦਾ ਕਿ ਯਾਰ ਇਸ ਦੇ ਪਿੱਛੇ ਇੰਨਾ ਪਾਣੀ ਲੱਗਾ ਹੋਵੇਗਾ। ਤੇ ਜਿਵੇਂ ਕਿ ਇੱਕ ਮੈਂ ਟੀ-ਸ਼ਰਟ ਦੇਖੀ ਸੀਗੀ, ਉੱਤੇ ਲਿਖਿਆ ਸੀਗਾ ਜੀ ਪਾਣੀ ਬਚਾਓ ਤੇ ਇਕੱਠੇ ਨਹਾਓ। ਸੰਦੇਸ਼ ਤਾਂ ਚਲੋ ਬਹੁਤ ਸੋਹਣਾ ਦਿੱਤਾ ਸੀਗਾ ਅਗਲੇ ਨੇ, ਪਰ ਸੋਚਣ ਵਾਲੀ ਗੱਲ ਸੀਗੀ ਕਿ ਉਹ ਵੀ ਇੱਕ ਟੀ-ਸ਼ਰਟ ਬਣਾਉਣ ਦੇ ਲਈ ਤਕਰੀਬਨ 713 ਗੈਲਨ ਪਾਣੀ ਜਿਹੜਾ ਵਾ ਲੱਗਦਾ ਵਾ। ਯਾਨੀ ਕਿ ਜੇਕਰ 250 ਗ੍ਰਾਮ ਤੋਂ ਇੱਕ ਟੀ-ਸ਼ਰਟ ਬਣਦੀ ਆ ਜੀ, ਅਤੇ 250 ਗ੍ਰਾਮ ਨੂੰ ਕਪਾਹ ਨੂੰ ਉਗਾਉਣ ਦੇ ਲਈ ਜਿਹੜੀ ਆ 713 ਗੈਲਨ ਪਾਣੀ ਜਿਹੜਾ ਵਾ ਵਰਤਿਆ ਜਾਂਦਾ ਵਾ। ਤੇ ਬਾਕੀ ਇਸੇ ਤਰ੍ਹਾਂ ਹੋਰ ਵੀ ਚੀਜ਼ਾਂ ਕਈ ਹੈਗੀਆਂ ਨੇ ਜਿਸ ਨੂੰ ਪੈਦਾ ਕਰਨ ਤੱਕ ਤੇ ਬਣਾਉਣ ਤੱਕ ਜਿਹੜਾ ਵਾ ਕਿੰਨਾ ਪਾਣੀ ਲੱਗਦਾ, ਉਹ ਸਾਰੀ ਗੱਲ ਕਰਾਂਗੇ ਜੀ ਅੱਜ ਆਪਾਂ। ਬਾਕੀ ਜਿਹੜਾ ਇੱਕ 60 ਵਾਟ ਦਾ ਬਲਬ ਹੁੰਦਾ ਜੀ, ਅਗਰ ਉਸ ਨੂੰ ਆਪਾਂ 12 ਘੰਟੇ ਲਗਾਤਾਰ ਜਗਾਉਂਦੇ ਹਾਂ ਤਾਂ ਉਸ ਨੂੰ ਜਗਾਉਣ ਦੇ ਲਈ ਕਰੀਬ 6000 ਗੈਲਨ ਪਾਣੀ ਜਿਹੜਾ ਲੱਗਦਾ ਵਾ। ਹੁਣ ਇੱਥੇ ਇੱਕ ਗੈਲਨ ਦੇ ਵਿੱਚ ਕਈ ਸ਼ਾਸਤਰੀਆਂ ਨੇ ਜਿਹੜਾ ਵਾ 3, 3.5 ਲੀਟਰ ਵੀ ਕਿਹਾ ਵਾ ਅਤੇ ਕਈਆਂ ਨੇ 3 ਲੀਟਰ ਵੀ ਕਿਹਾ ਵਾ। ਤੋ ਤੁਸੀਂ ਅਪਰੋਕਸੀਮੇਟ 3 ਲੀਟਰ ਲਗਾ ਲਓ ਜੀ, ਤੇ ਬਾਕੀ ਹਿਸਾਬ ਆਪਣੇ ਆਪ ਲਗਾ ਲਿਓ ਕਿ ਕਿੰਨਾ ਲੀਟਰ ਪਾਣੀ ਜਿਹੜਾ ਵਾ ਲੱਗਦਾ ਵਾ। ਬਾਕੀ ਜਿਹੜਾ ਬੱਚੇ ਦਾ ਇੱਕ ਡਾਈਪਰ ਹੁੰਦਾ ਜੀ, ਉਸ ਨੂੰ ਬਣਾਉਣ ਦੇ ਲਈ ਕਰੀਬ 9 ਗੈਲਨ ਪਾਣੀ ਲੱਗਦਾ ਵਾ। ਤੇ ਤੁਹਾਨੂੰ ਪਤਾ ਹੀ ਆ ਕਿ ਇੱਕ ਬੱਚਾ ਜਿਹੜਾ ਵਾ ਦਿਹਾੜੀ ਦੇ ਵਿੱਚ ਕਿੰਨੇ ਡਾਈਪਰ ਬਦਲਦਾ ਵਾ। ਤੇ ਬਾਕੀ ਇੱਕ ਕੰਪਿਊਟਰ ਬਣਾਉਣ ਦੇ ਲਈ ਜਿਹੜਾ ਵਾ, ਜਿਹੜਾ ਆਪਾਂ ਚਲਾਉਂਦੇ ਹਾਂ ਜੀ ਕੰਪਿਊਟਰ, ਉਸ ਨੂੰ ਬਣਾਉਣ ਦੇ ਲਈ 400 ਗੈਲਨ ਪਾਣੀ ਜਿਹੜਾ ਵਾ ਬਰਬਾਦ ਕੀਤਾ ਜਾਂਦਾ ਵਾ। ਬਾਕੀ ਚਮੜੇ ਦੇ ਜੁੱਤੇ ਜਿਹੜੇ ਆਪਾਂ ਪਾਉਂਦੇ ਹਾਂ, ਉਸ ਦੀ ਇੱਕ ਜੋੜੀ ਬਣਾਉਣ ਦੇ ਲਈ ਕਰੀਬ 2113 ਗੈਲਨ ਪਾਣੀ ਜਿਹੜਾ ਲੱਗਦਾ ਵਾ, ਕਿਉਂਕਿ ਚਮੜਾ ਜਿਹੜਾ ਵਾ ਸਖਤ ਹੁੰਦਾ ਵਾ ਤੇ ਉਹ ਪਾਣੀ ਜ਼ਿਆਦਾ ਮੰਗਦਾ ਵਾ। ਬਾਕੀ ਜਿਹੜਾ ਜੀ ਆਪਣਾ ਕਾਰਾਂ ਦਾ ਟਾਇਰਾਂ ਦਾ ਇੱਕ ਸੈੱਟ ਹੁੰਦਾ ਵਾ, ਉਸ ਨੂੰ ਬਣਾਉਣ ਦੇ ਲਈ ਕਰੀਬ 2074 ਗੈਲਨ ਪਾਣੀ ਜਿਹੜਾ ਲੱਗਦਾ ਵਾ। ਬਾਕੀ ਇੱਕ ਕੱਪ ਕੌਫੀ ਦਾ ਤਿਆਰ ਕਰਨ ਦੇ ਲਈ 37 ਗੈਲਨ ਪਾਣੀ ਜਿਹੜਾ ਲੱਗਦਾ ਵਾ। 1 ਟਨ ਸਟੀਲ ਜਿਹੜਾ ਪੈਦਾ ਕਰਨ ਦੇ ਲਈ 1960 ਦੇ ਸਮੇਂ ਦੇ ਵਿੱਚ 34,000 ਗੈਲਨ ਪਾਣੀ ਲੱਗਦਾ ਸੀਗਾ ਅਤੇ ਹੁਣ ਮੌਜੂਦਾ ਸਮੇਂ ਦੇ ਵਿੱਚ ਕਰੀਬ 62,000 ਗੈਲਨ ਪਾਣੀ ਜਿਹੜਾ ਵਾ ਲੱਗਦਾ ਜੀ 1 ਟਨ ਸਟੀਲ ਪੈਦਾ ਕਰਨ ਦੇ ਲਈ। ਬਾਕੀ ਜਿਹੜੀ ਨੀਲੀ ਜੀਨ ਹੁੰਦੀ ਹੈ ਜੀ, ਉਸ ਨੂੰ ਪੈਦਾ ਕਰਨ ਲਈ ਕਰੀਬ 2000 ਗੈਲਨ ਪਾਣੀ ਜਿਹੜਾ ਲੱਗਦਾ ਵਾ। ਜਿਹੜਾ ਸਮਾਰਟਫੋਨ ਹੁੰਦਾ ਜੀ, ਉਸ ਦੀ ਨਿਰਮਾਣ ਪ੍ਰਕਿਰਿਆ ਤੇ ਸਾਰੀ ਪ੍ਰਕਿਰਿਆ ਜਿਹੜੀ ਹੁੰਦੀ ਹੈ, ਉਸ 'ਤੇ 34,400 ਗੈਲਨ ਤੋਂ ਵੱਧ ਜਿਹੜਾ ਪਾਣੀ ਜਿਹੜਾ ਬਰਬਾਦ ਹੁੰਦਾ ਵਾ। ਬੀਅਰ ਦਾ ਇੱਕ ਗਲਾਸ ਤਿਆਰ ਕਰਨ ਦੇ ਲਈ ਕਰੀਬ 20 ਗੈਲਨ ਜਿਹੜਾ ਪਾਣੀ ਬਰਬਾਦ ਹੁੰਦਾ ਵਾ। ਬਾਕੀ ਕਾਰ ਬਣਾਉਣ ਜਿਹੜੀ ਬਣਦੀ ਆ ਜੀ, ਉਹਦੇ ਵਿੱਚ 39,000 ਗੈਲਨ ਤੋਂ ਵੱਧ ਪਾਣੀ ਜਿਹੜਾ ਵਾ ਮਤਲਬ ਕਿ ਲੱਗਦਾ ਵਾ। ਬਾਕੀ ਜਿਹੜੀ ਵਾਈਨ ਦਾ ਇੱਕ ਗਲਾਸ ਹੁੰਦਾ ਜਿਹੜਾ ਅੰਗੂਰਾਂ ਤੋਂ ਬਣਦੀ ਆ, ਉਸ ਨੂੰ 872 ਗੈਲਨ ਪਾਣੀ ਲੱਗਦਾ ਵਾ ਜੀ।
ਬਾਕੀ ਹੋਰ ਆਪਣਾ ਸੂਰ ਦਾ 1 ਪੌਂਡ ਜਿਹੜਾ ਹੁੰਦਾ ਵਾ ਜੀ, ਉਹ ਤਿਆਰ ਕਰਨ ਦੇ ਲਈ ਕਰੀਬ 576 ਗੈਲਨ ਪਾਣੀ ਲੱਗਦਾ ਵਾ। ਬਾਕੀ ਪੋਲੀਸਟਰ ਕਮੀਜ਼ ਜਿਹੜੀ ਹੁੰਦੀ ਆ ਜੀ, ਦੋ ਸੂਤੀ ਕਮੀਜ਼ਾਂ ਬਣਾਉਣ 'ਤੇ ਕਰੀਬ 7000 ਗੈਲਨ ਤੋਂ ਵੱਧ ਪਾਣੀ ਜਿਹੜਾ ਵਾ ਬਰਬਾਦ ਕੀਤਾ ਜਾਂਦਾ ਵਾ। ਬਾਕੀ ਰੋਟੀ ਦਾ ਇੱਕ ਟੁਕੜਾ, ਰੋਟੀ ਪੂਰੀ ਨਹੀਂ, ਇੱਕ ਟੁਕੜੇ ਨੂੰ ਜਿਹੜਾ ਰੋਟੀ ਦਾ ਹੁੰਦਾ ਜੀ, ਉਸ ਨੂੰ ਪੈਦਾ ਕਰਨ ਦੇ ਜੋ ਪਾਣੀ ਲੱਗਦਾ ਵਾ ਤੇ ਉਹ ਕਰੀਬ ਲੱਗਦਾ ਜੀ 8 ਗੈਲਨ ਪਾਣੀ, ਅਤੇ ਪੂਰੀ ਇੱਕ ਰੋਟੀ ਨੂੰ ਪੈਦਾ ਕਰਨ ਲਈ ਕਰੀਬ 11 ਗੈਲਨ ਪਾਣੀ ਲੱਗਦਾ ਵਾ, ਆਪਣਾ 172 ਗੈਲਨ ਪਾਣੀ ਲੱਗਦਾ ਵਾ, ਅਤੇ ਇੱਕ ਟੁਕੜਾ ਜਿਹੜਾ ਵਾ 11 ਗੈਲਨ ਪਾਣੀ ਲੱਗਦਾ ਵਾ। ਜਿਹੜਾ ਕਾਗਜ਼ ਦੀ ਇੱਕ A4 size the sheet ਹੁੰਦੀ ਆ ਜੀ, ਉਸ ਨੂੰ ਤਿਆਰ ਕਰਨ ਦੇ ਲਈ ਕਰੀਬ 8 ਗੈਲਨ ਪਾਣੀ ਲੱਗਦਾ ਵਾ। ਬਾਕੀ ਹੋਰ ਦੱਸਦੇ ਹਾਂ ਜੀ ਤੁਹਾਨੂੰ, ਕਾਫੀ ਕੁਛ ਹੈਗਾ ਜੀ। ਆਲੂ ਦਾ 1 ਪੌਂਡ ਤਿਆਰ ਕਰਨ ਦੇ ਲਈ ਕਰੀਬ 34 ਗੈਲਨ ਪਾਣੀ ਲੱਗਦਾ ਵਾ। ਚਿਕਨ ਦਾ 1 ਪੌਂਡ ਤਿਆਰ ਕਰਨ ਲਈ ਕਰੀਬ 468 ਗੈਲਨ ਪਾਣੀ ਲੱਗਦਾ ਵਾ। ਇੱਕ ਲੱਕੜ ਦਾ ਬੋਰਡ ਜਿਹੜਾ ਤਿਆਰ ਕਰਨ ਦੇ ਲਈ ਕਰੀਬ 5.4 ਗੈਲਨ ਪਾਣੀ ਲੱਗਦਾ ਵਾ। ਬਾਕੀ ਕੱਟਣ ਅਤੇ ਹੋਰ ਜਿਹੜੀ ਪ੍ਰੋਸੈਸਿੰਗ ਪੜਾਅ ਹੁੰਦੇ ਨੇ, ਉਹਨਾਂ ਲਈ ਕਾਫੀ ਜਿਹੜਾ ਪਾਣੀ ਵਰਤਿਆ ਜਾਂਦਾ ਵਾ। ਇੱਕ ਸੇਬ, ਯਾਨੀ ਕਿ ਸੇਬ ਦਾ ਪੂਰਾ ਬੂਟਾ ਨਹੀਂ, ਸਿਰਫ ਇੱਕ ਸੇਬ ਤਿਆਰ ਕਰਨ ਦੇ ਲਈ ਜਿਹੜਾ ਵਾ ਨਾ, ਉਹ 18 ਗੈਲਨ ਪਾਣੀ ਜਿਹੜਾ ਵਾ ਲੱਗਦਾ ਵਾ। ਅਤੇ ਸੇਬ ਦੇ ਜੂਸ ਦਾ ਇੱਕ ਗਲਾਸ ਤਿਆਰ ਕਰਨ ਲਈ ਜਿਹੜਾ ਵਾ 60 ਲੀਟਰ, ਆਪਣਾ 60 ਗੈਲਨ ਪਾਣੀ ਜਿਹੜਾ ਲੱਗਦਾ ਵਾ। ਬਾਕੀ ਪੇਂਟ ਦਾ 1 ਗੈਲਨ ਜਿਹੜਾ ਹੈਗਾ ਜੀ, ਉਹ ਕਰੀਬ 13 ਗੈਲਨ ਦੀ ਉਸ ਨੂੰ ਲੋੜ ਪੈਂਦੀ ਆ ਜੀ ਪਾਣੀ ਦੀ। ਬਾਕੀ ਜਿਹੜਾ ਇੱਕ ਹੈਮਬਰਗਰ ਹੁੰਦਾ ਜੀ, ਕਰੀਬ 660 ਗੈਲਨ ਜਿਹੜਾ ਉਹਨੂੰ ਪਾਣੀ ਲੱਗਦਾ ਵਾ। ਉੱਨ ਦਾ 1 ਪੌਂਡ ਜਿਹੜਾ ਵਾ, ਉਸ ਨੂੰ ਪੈਦਾ ਕਰਨ ਲਈ ਜਿਹੜਾ 101 ਗੈਲਨ ਪਾਣੀ ਲੱਗਦਾ ਵਾ। ਇੱਕ ਚਾਕਲੇਟ ਜਿਹੜੀ ਹੁੰਦੀ ਆ ਖਾਣ ਵਾਲੀ, ਜਿਹੜੇ ਬੱਚੇ ਖਾਂਦੇ ਨੇ, ਉਹ ਕਰੀਬ 450 ਗੈਲਨ ਪਾਣੀ ਦੇ ਨਾਲ ਜਿਹੜੀ ਆ ਤਿਆਰ ਹੁੰਦੀ ਆ। ਬਾਕੀ ਪਾਲਤੂ ਜਾਨਵਰ ਜਿਹੜੇ ਆਪਾਂ ਘਰੇ ਰੱਖੇ ਹੁੰਦੇ ਆ ਜੀ, 1 ਡਾਲਰ ਦੇ ਭੋਜਨ ਨੂੰ ਤਿਆਰ ਕਰਨ ਲਈ ਜਿਹੜਾ ਵਾ ਕਰੀਬ 200 ਗੈਲਨ ਪਾਣੀ ਜਿਹੜਾ ਵਾ ਲੱਗਦਾ ਵਾ। ਜਿਹੜਾ ਇੱਕ ਅੰਡਾ ਵਾ, ਉਹ ਤਕਰੀਬਨ 53 ਗੈਲਨ ਪਾਣੀ ਲੱਗਦਾ ਉਸ ਨੂੰ, ਅਤੇ ਇੱਕ ਦਰਜਨ ਨੂੰ ਕਰੀਬ 636 ਗੈਲਨ ਪਾਣੀ ਜਿਹੜਾ ਲੱਗਦਾ ਵਾ। ਬਾਕੀ ਜਿਹੜਾ ਐਪਲ ਫੋਨ ਹੈਗਾ ਜੀ, ਉਹਨੂੰ 125 ਲੀਟਰ ਜਿਹੜਾ ਵਾ ਪਾਣੀ ਲੱਗਦਾ ਵਾ ਜੀ। 1 ਟਨ ਸੀਮੈਂਟ ਪੈਦਾ ਕਰਨ ਲਈ ਕਰੀਬ 8000 ਜਿਹੜਾ ਵਾ ਲੀਟਰ ਪਾਣੀ ਜਿਹੜਾ ਵਾ ਬਰਬਾਦ ਹੁੰਦਾ ਵਾ। 1 ਟਨ ਲੋਹਾ ਪੈਦਾ ਕਰਨ ਦੇ ਲਈ ਜਿਹੜਾ ਵਾ 20,000 ਲੀਟਰ ਪਾਣੀ ਬਰਬਾਦ ਹੁੰਦਾ ਵਾ ਜੀ। ਬਾਕੀ 1 ਲੀਟਰ ਕੋਲਡ ਡਰਿੰਕ ਪੈਦਾ ਕਰਨ ਲਈ ਜਿਹੜੀ 80 ਲੀਟਰ ਜਿਹੜਾ ਪਾਣੀ ਬਰਬਾਦ ਕੀਤਾ ਜਾਂਦਾ ਵਾ। 1 ਮੀਟਰ ਚਮੜਾ ਸਾਫ਼ ਕਰਨ ਦੇ ਲਈ ਕਰੀਬ 100 ਲੀਟਰ ਪਾਣੀ ਜਿਹੜਾ ਵਾ ਬਰਬਾਦ ਕੀਤਾ ਜਾਂਦਾ ਵਾ। ਤੇ ਇੱਕ ਵਾਰ ਫਲੈਸ਼ ਜਾਣ 'ਤੇ ਜਿਹੜਾ ਵਾ 10 ਲੀਟਰ ਪਾਣੀ ਜਿਹੜਾ ਬਰਬਾਦ ਕੀਤਾ ਜਾਂਦਾ ਵਾ। ਹੁਣ ਇਹ ਜਿਹੜੇ ਕਹਿੰਦੇ ਆ ਕਿ ਝੋਨਾ ਲਾ ਕੇ ਜਿਹੜਾ ਵਾ ਕਿਸਾਨਾਂ ਨੇ ਪਾਣੀ ਬਰਬਾਦ ਕਰ ਦੇਣਾ ਵਾ, ਜਿਹੜੇ ਵਾਤਾਵਰਨ ਪ੍ਰੇਮੀ ਬਣਦੇ ਨੇ, ਚਲੋ ਮੈਂ ਇਸ ਗੱਲ ਦੇ ਹੱਕ 'ਚ ਬਿਲਕੁਲ ਨਹੀਂ ਹੈਗਾ ਕਿ ਪਾਣੀ, ਕਿਉਂਕਿ ਪਾਣੀ ਜਿਹੜਾ ਵਾ ਨਾ ਬਹੁਤ ਜ਼ਰੂਰੀ ਆ, ਉਸ ਦੀ ਇੱਕ ਇੱਕ ਬੂੰਦ ਜਿਹੜੀ ਆ ਨਾ ਬਹੁਤ ਜ਼ਰੂਰੀ ਆ। ਪਰ ਇਹ ਆ ਕਿ ਝੋਨੇ ਦੀ ਬਜਾਏ ਕੋਈ ਦੂਸਰਾ ਬਦਲ ਹੋਵੇ, ਉਸ ਦਾ ਵੀ ਹੱਲ ਜਿਹੜਾ ਵਾ ਸਾਨੂੰ ਦੱਸਿਆ ਜਾਵੇ, ਜਿਹੜੀ ਸਰਕਾਰ ਜਿਹੜੀ ਆ ਦੱਸੇ, ਕਿਉਂਕਿ ਕਿਸਾਨ ਜਿਹੜੇ ਆ 35 ਫਸਲਾਂ ਦੇ MSP ਮੰਗ ਰਹੇ ਆ ਕਿ ਸਾਨੂੰ MSP ਦੇ ਦਿਓ ਤੇ ਅਸੀਂ ਹੋਰ ਜਿਹੜਾ ਵਾ ਬਦਲਾਅ ਜਿਹੜਾ ਵਾ ਕਰ ਲਈਏ, ਪਰ ਸਰਕਾਰ ਮੰਨਦੀ ਨਹੀਂ ਪਈ ਤੇ ਫਿਰ ਮਜਬੂਰੀ ਵੱਸ ਜਿਹੜਾ ਵਾ ਝੋਨਾ ਵੀ ਲਾਉਣਾ ਪੈਂਦਾ ਵਾ। ਸੋ ਹੁਣ ਜਿਹੜੇ ਇਹ ਗੱਲ ਕਰਦੇ ਨੇ ਕਿ ਕਿਸਾਨਾਂ ਨੇ ਹੀ ਜਿਹੜਾ ਪਾਣੀ ਬਰਬਾਦ ਕਰ ਦੇਣਾ ਵਾ, ਉਹ ਹੁਣ ਦੱਸਣ ਕਿ ਉਹਨਾਂ ਨੂੰ ਇੱਕ ਸਲਾਹ ਮੇਰੀ ਕਿ ਉਹ ਹੁਣ ਟੀ-ਸ਼ਰਟ ਦੀ ਜਗ੍ਹਾ ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਜੰਗਲਾਂ ਦੇ ਵਿੱਚ ਪੱਤੇ ਪਾ ਕੇ ਜਿਹੜੇ ਲਪੇਟਦੇ ਸੀ ਨਾ, ਉਸ ਤਰ੍ਹਾਂ ਤੁਸੀਂ ਕਰੋ ਜੀ। ਬਾਕੀ ਕਾਰਾਂ ਦੀ ਬਜਾਏ ਤੁਸੀਂ ਸਾਈਕਲ ਚਲਾਓ, ਨਾਲੇ ਤੁਹਾਡੀਆਂ ਸਿਹਤ ਸਹੀ ਰਹੂਗੀ, ਤੁਹਾਡੇ ਗੋਡੇ ਸਹੀ ਰਹਿਣਗੇ। ਬਾਕੀ ਤੁਸੀਂ ਬਲਬ ਦੀ ਬਜਾਏ ਜਿਹੜਾ ਵਾ ਨਾ ਮੋਮਬੱਤੀ ਜਗਾ ਲਓ ਜਾਂ ਲਾਲਟੇਨ ਜਗਾ ਲਓ, ਉਹ ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਓ। ਬਾਕੀ ਜਿਹੜਾ ਆਪਣਾ ਕਾਗਜ਼ ਤੇ ਤੁਹਾਨੂੰ ਪਤਾ ਹੀ ਆ ਕਿ ਇੰਨੇ ਲੀਟਰ ਪਾਣੀ ਲੱਗਦਾ ਵਾ, ਤੇ ਉਸ ਦੀ ਜਗ੍ਹਾ ਜਿਹੜਾ ਆਪਾਂ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਫੱਟੀਆਂ ਤੇ ਸਿਆਹੀਆਂ ਦੇ ਨਾਲ ਲਿਖਦੇ ਸੀ ਨਾ, ਉਹ ਤੁਸੀਂ ਵਰਤਿਆ ਕਰੋ। ਬਾਕੀ ਸੀਮਿੰਟ ਦੀ ਬਜਾਏ ਜਿਹੜਾ ਵਾ ਤੁਸੀਂ ਗਾਰੇ ਦੇ ਨਾਲ ਜਿਹੜੀਆਂ ਕੰਧਾਂ ਨਾ ਤਿਆਰ ਕਰਾਓ, ਕਿਉਂਕਿ ਨਾਲੇ ਤੇ ਤੁਹਾਡੀਆਂ ਕੰਧਾਂ, ਕਮਰੇ ਜਿਹੜੇ ਆ ਠੰਡੇ ਰਹਿਣਗੇ। ਤੇ ਲੋਹੇ ਦੀ ਜਗ੍ਹਾ ਜਿਹੜਾ ਵਾ ਤੁਸੀਂ ਲੱਕੜ ਵਰਤੋ, ਤੇ ਬਾਕੀ ਫਲੈਸ਼ ਜਾਣ ਦੀ ਬਜਾਏ ਜਿਹੜਾ ਵਾ ਤੁਸੀਂ ਘੀਸੀ ਕਰਿਆ ਕਰੋ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ, ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।